ਹਾਜ਼ਰੀ ਤੁਸੀਂ ਲਵਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ, ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ?
ਨਹੀਂ ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੇ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਮਿਊਟ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ ਹੀ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈਗੀ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ ਟੈਂਡਰ ਮੰਗਿਆ ਜੀ?
ਮੈਂ ਹੁਣ ਵੀ ਕਹਿੰਦੀ ਹਾਂ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ, ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨਾਲ ਸਾਡੇ ਨਾਲ ਹਾਮੀ ਭਰੀ ਹੈ, ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹ ਉਹਨਾਂ ਨੂੰ ਪੁੱਛ ਲਓ।
ਦੇਖਿਓ ਭਾਜੀ, ਲੰਘ ਲੈਂਦਾ ਹੁਣ
ਬਸ ਬਸ ਹੁਣ
ਭਾਜੀ,
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣ ਦੇ ਹੁਣ।
ਜਾਣ ਦੋ ਹੁਣ ਭਾਜੀ,
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਹੁਣ ਜਾਣ ਦਿਓ ਯਾਰ।
ਨਹੀਂ, ਇਹ ਨਹੀਂ ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ, ਐਰਕੀ ਐਰਕੀ ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ ਹੈ ਜੀ ਤੁਹਾਡੀ?
ਲੰਘ ਲੈਂਦਾ ਸਰ, ਵੀਰ ਜੀ ਲੰਘ ਲੈਂਦਾ, ਵੀਰ ਜੀ ਲੰਘ ਲੈਂਦਾ। ਕਰਿਓ।
ਆਈਡੀ ਲਾ ਲਓ।
ਇਲੈਕਸ਼ਨ ਤੇ ਆਈ ਨਹੀਂ।
ਨਹੀਂ, ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ। ਹਮਾਇਤ ਮਿਲ ਰਹੀ ਹੈ ਜੀ? ਹੂੰ ਹੂੰ ਜੀ
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਸੋ ਬੀਬੀ ਜਗੀਰ ਕੌਰ ਦਾ ਵੱਡਾ ਬਿਆਨ।